ਸਤਿ ਸ਼੍ਰੀ ਅਕਾਲ, ਮੈਂ ਚਰਨਜੀਤ ਕੌਰ ਤੇ ਤੁਸੀਂ ਦੇਖ ਰਹੇ ਹੋ A B P Sanjha ਤੇ ਨਜ਼ਰ ਪਾਉਂਦੇ ਹਾਂ Punjab ਦੀਆਂ ਸਾਰੀਆਂ ਵੱਡੀਆਂ ਖਬਰਾਂ ਤੇ, ਸਿਆਸਤ ਤੋਂ ਲੈ ਕੇ ਮੌਸਮ ਤੱਕ ਹਰ ਖੇਤਰ ਦੀ ਕਰਦੇ ਹਾਂ ਗੱਲ।
ਅਰਵਿੰਦ ਕੇਜਰੀਵਾਲ ਨੇ ਮੁੜ ਆਪਣੀ ਗ੍ਰਿਫਤਾਰੀ ਦਾ ਖਦਸ਼ਾ ਜਤਾਇਆ। ਕੇਜਰੀਵਾਲ ਨੂੰ ਈਡੀ ਵਾਰ-ਵਾਰ ਸੰਮਨ ਭੇਜ ਕੇ ਪੇਸ਼ ਹੋਣ ਲਈ ਕਹਿ ਰਹੀ ਹੈ, ਪਰ ਕੇਜਰੀਵਾਲ ਇਸ ਨੂੰ ਸਿਆਸਤ ਤੋਂ ਪ੍ਰੇਰਿਤ ਦੱਸ ਰਹੇ ਨੇ। ਪਰ ਹੁਣ ਮੁੜ ਤੋਂ ਕੇਜਰੀਵਾਲ ਨੇ ਬੀਜੇਪੀ ਤੇ ਗੰਭੀਰ ਇਲਜ਼ਾਮ ਲਗਾਏ ਨੇ। ਕੇਜਰੀਵਾਲ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਤੇ ਕਿਹਾ ਕਿ ਦਿੱਲੀ ਦੇ ਐਮਐਲਏਜ਼ ਨਾਲ ਸੰਪਰਕ ਕੀਤਾ ਜਾ ਰਿਹਾ ਹੈ ਤੇ ਇਹ ਕਿਹਾ ਜਾ ਰਿਹਾ ਹੈ ਕਿ ਕੁਝ ਦਿਨ ਬਾਅਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਵਾਂਗੇ। ਸੋਸ਼ਲ ਮੀਡੀਆ ਐਕਸ ਤੇ ਕੇਜਰੀਵਾਲ ਨੇ ਇੱਕ ਪੋਸਟ ਪਾਈ ਤੇ ਕਿਹਾ, ਪਿਛਲੇ ਦਿਨੀ ਇਹਨਾਂ ਨੇ ਸਾਡੇ ਦਿੱਲੀ ਦੇ ਸੱਤ ਐਮਐਲਏਜ਼ ਨਾਲ ਸੰਪਰਕ ਕੀਤਾ ਤੇ ਕਿਹਾ ਕੁਝ ਦਿਨ ਬਾਅਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਵਾਂਗੇ, ਉਸ ਦੇ ਬਾਅਦ ਐਮਐਲਏਜ਼ ਨੂੰ ਤੋੜਾਂਗੇ। ਇੱਕੀ ਐਮਐਲਏਜ਼ ਦੇ ਨਾਲ ਗੱਲਬਾਤ ਹੋ ਗਈ ਹੈ, ਹੋਰਾਂ ਨਾਲ ਵੀ ਕਰ ਰਹੇ ਹਾਂ। ਇਸ ਦੇ ਬਾਅਦ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਡੇਗ ਦੇਵਾਂਗੇ, ਤੁਸੀਂ ਵੀ ਆ ਜਾਓ, ਪੱਚੀ ਕਰੋੜ ਰੁਪਏ ਦੇਵਾਂਗੇ ਅਤੇ ਬੀਜੇਪੀ ਦੀ ਟਿਕਟ ਤੋਂ ਚੋਣ ਲੜਾ ਦੇਵਾਂਗੇ। ਹਾਲਾਂਕਿ ਉਹਨਾਂ ਦਾ ਦਾਅਵਾ ਹੈ ਕਿ ਉਹਨਾਂ ਨੇ ਇੱਕੀ ਐਮਐਲਏਜ਼ ਨਾਲ ਸੰਪਰਕ ਕੀਤਾ ਹੈ, ਪਰ ਸਾਡੀ ਜਾਣਕਾਰੀ ਦੇ ਮੁਤਾਬਿਕ ਉਹਨਾਂ ਨੇ ਅਜੇ ਤੱਕ ਸੱਤ ਐਮਐਲਏਜ਼ ਨਾਲ ਹੀ ਸੰਪਰਕ ਕੀਤਾ ਹੈ ਅਤੇ ਸਭ ਨੇ ਮਨਾ ਕਰ ਦਿੱਤਾ ਹੈ। ਇਸ ਦਾ ਮਤਲਬ ਕਿਸੇ ਸ਼ਰਾਬ ਘੁਟਾਲੇ ਦੀ ਜਾਂਚ ਲਈ ਮੈਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ, ਬਲਕਿ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਡੇਗਣ ਦੇ ਲਈ ਇੱਕ ਸਾਜ਼ਿਸ਼ ਕੀਤੀ ਜਾ ਰਹੀ ਹੈ। ਪਿਛਲੇ ਨੌਂ ਸਾਲਾਂ ਦੇ ਵਿੱਚ ਸਾਡੀ ਸਰਕਾਰ ਡੇਗਣ ਦੇ ਲਈ ਇਹਨਾਂ ਨੇ ਕਈ ਸਾਜ਼ਿਸ਼ਾਂ ਕੀਤੀਆਂ ਨੇ, ਪਰ ਇਹਨਾਂ ਨੂੰ ਸਫਲਤਾ ਨਹੀਂ ਮਿਲੀ। ਭਗਵਾਨ ਨੇ ਅਤੇ ਜਨਤਾ ਨੇ ਸਾਡਾ ਹਮੇਸ਼ਾ ਸਾਥ ਦਿੱਤਾ ਹੈ। ਸਾਡੇ ਸਾਰੇ ਐਮਐਲਏ ਮਜ਼ਬੂਤੀ ਨਾਲ ਨਾਲ ਨੇ। ਇਸ ਵਾਰ ਵੀ ਇਹ ਲੋਕ ਆਪਣੇ ਨਾਪਾਕ ਇਰਾਦਿਆਂ 'ਚ ਫੇਲ ਹੋਣਗੇ। ਇਹ ਲੋਕ ਜਾਣਦੇ ਨੇ ਕਿ ਦਿੱਲੀ ਦੀ ਜਨਤਾ ਦੇ ਲਈ ਸਾਡੀ ਸਰਕਾਰ ਨੇ ਕਿੰਨੇ ਕੰਮ ਕੀਤੇ ਨੇ। ਇਹਨਾਂ ਵੱਲੋਂ ਪੈਦਾ ਕੀਤੇ ਗਏ ਸਾਰੇ ਅੜਿੱਕਿਆਂ ਦੇ ਬਾਵਜੂਦ ਅਸੀਂ ਕੰਮ ਕੀਤੇ ਨੇ। ਦਿੱਲੀ ਦੀ ਜਨਤਾ ਆਮ ਆਦਮੀ ਪਾਰਟੀ ਨੂੰ ਬੇਇੰਤਹਾ ਪਿਆਰ ਕਰਦੀ ਹੈ। ਇਸ ਲਈ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹਰਾਉਣਾ ਇਹਨਾਂ ਦੇ ਵੱਸ ਦੀ ਗੱਲ ਨਹੀਂ। ਇਸੇ ਲਈ ਫਰਜ਼ੀ ਸ਼ਰਾਬ ਘੁਟਾਲੇ ਦੇ ਬਹਾਨੇ ਗ੍ਰਿਫਤਾਰ ਕਰਕੇ ਸਰਕਾਰ ਡੇਗਣਾ ਚਾਹੁੰਦੇ ਨੇ। ਦਰਅਸਲ ਅਰਵਿੰਦ ਕੇਜਰੀਵਾਲ ਨੂੰ ਚਾਰ ਦਫਾ ਈਡੀ ਦਾ ਸੰਮਨ ਆ ਚੁੱਕਿਆ ਹੈ। ਅਠਾਰਾਂ ਜਨਵਰੀ ਨੂੰ ਅਰਵਿੰਦ ਕੇਜਰੀਵਾਲ ਨੂੰ ਪੁੱਛਗਿੱਛ ਲਈ ਸੱਦਿਆ ਗਿਆ ਸੀ, ਪਰ ਉਹ ਗਏ ਨਹੀਂ। ਇਸ ਤੋਂ ਪਹਿਲਾਂ ਇੱਕੀ ਦਸੰਬਰ, ਤਿੰਨ ਜਨਵਰੀ ਨੂੰ ਵੀ ਪੁੱਛਗਿੱਛ ਲਈ ਸੱਦਿਆ ਸੀ, ਪਰ ਉਹ ਉਦੋਂ ਵੀ ਪੇਸ਼ ਨਹੀਂ ਸੀ ਹੋਏ। ਉਧਰ ਬੀਜੇਪੀ ਇਲਜ਼ਾਮ ਲਗਾ ਰਹੀ ਹੈ ਕਿ ਕੇਜਰੀਵਾਲ ਬਹਾਨੇ ਬਣਾ ਰਹੇ ਨੇ, ਪਰ ਕੇਜਰੀਵਾਲ ਕਹਿ ਰਹੇ ਨੇ ਕਿ ਬੀਜੇਪੀ ਉਹਨਾਂ ਦੀ ਸਰਕਾਰ ਡੇਗਣ ਲਈ ਸਾਜ਼ਿਸ਼ ਕਰ ਰਹੀ ਹੈ।
ऑपरेशन लोटस टू पॉइंट ओ की शुरुआत करी है। भारतीय जनता पार्टी आम आदमी पार्टी की चुनी हुई सरकार को गिराने की कोशिश कर रही है।
अरविंद केजरीवाल आज फिर से वैसे ही झूठ बोल रहे हैं जो सात बार पहले भी बोल चुके हैं कि हमारे एमएलए को संपर्क किया जा रहा है, हमारी सरकार गिराने की कोशिश की जा रही है।
आम आदमी पार्टी के सात विधायकों को भारतीय जनता पार्टी ने संपर्क किया है।
एक बार भी वो ये नहीं बता पाए कि किस नंबर से फोन आया, किसने संपर्क किया।
उनको संपर्क करके कहा है कि हम अरविंद केजरीवाल को गिरफ्तार करने वाले हैं। अरविंद केजरीवाल की गिरफ्तारी के बाद हम आम आदमी पार्टी के विधायकों को एक एक करके तोड़ेंगे, दिल्ली की चुनी हुई सरकार को गिरा देंगे। भारतीय जनता पार्टी ने हमारे इन
ਅਰਵਿੰਦ ਕੇਜਰੀਵਾਲ ਨੇ ਬੀਜੇਪੀ ਤੇ ਆਮ ਆਦਮੀ ਪਾਰਟੀ ਵਿਧਾਇਕਾਂ ਨੂੰ ਪੱਚੀ ਕਰੋੜ ਰੁਪਏ 'ਚ ਖਰੀਦਣ ਦੀ ਕੋਸ਼ਿਸ਼ ਦੇ ਇਲਜ਼ਾਮ ਲਾਏ ਤਾਂ ਬੀਜੇਪੀ ਨੇ ਵੀ ਪਲਟਵਾਰ ਕੀਤੇ ਨੇ। ਪਹਿਲਾਂ ਸੁਣੋ ਕਿ ਆਮ ਆਦਮੀ ਪਾਰਟੀ ਦੇ ਇਲਜ਼ਾਮ ਕੀ ਨੇ, ਫਿਰ ਤੋਂ ਆਪਰੇਸ਼ਨ ਲੋਟਸ ਦੀ ਗੱਲ ਕਿਉਂ ਹੋਣ ਲੱਗੀ ਹੈ ਤੇ ਕਿੰਨੇ ਕਰੋੜ ਰੁਪਏ ਦਾ ਆਫਰ ਵਿਧਾਇਕਾਂ ਨੂੰ ਦਿੱਤਾ ਗਿਆ ਸੀ ਤੇ ਇਸ ਦੇ ਇਲਾਵਾ ਹੋਰ ਕੀ ਕਿਹਾ ਗਿਆ।
ऑपरेशन लोटस टू पॉइंट ओ की शुरुआत करी है। भारतीय जनता पार्टी आम आदमी पार्टी की चुनी हुई सरकार को गिराने की कोशिश कर रही है। पिछले कुछ दिनों में आम आदमी पार्टी के सात विधायकों को भारतीय जनता पार्टी ने संपर्क किया है। उनको संपर्क करके कहा है कि हम अरविंद केजरीवाल को गिरफ्तार करने वाले हैं। अरविंद केजरीवाल की गिरफ्तारी के बाद हम आम आदमी पार्टी के विधायकों को एक एक करके तोड़ेंगे। उन्होंने कहा कि हम आम आदमी पार्टी के इक्कीस विधायकों के संपर्क में हैं। उन इक्कीस विधायकों के माध्यम से हम दिल्ली की चुनी हुई सरकार को गिरा देंगे। भारतीय जनता पार्टी ने हमारे इन सात विधायकों को पच्चीस पच्चीस करोड़ रुपए का ऑफर दिया आम आदमी पार्टी छोड़कर भारतीय जनता पार्टी में आने के लिए। ये ऑपरेशन लोटस भारतीय जनता पार्टी पहली बार नहीं कर रही है। ऑपरेशन लोटस भारतीय जनता पार्टी का तरीका है कि जिन जिन राज्यों में उनकी सरकार नहीं बनती, वो पैसे देकर, डराकर, धमकाकर, सी बी आई और ई डी के केस करवाकर चुनी हुई सरकारों को गिराने की कोशिश करती है।
ਬੀਜੇਪੀ ਤੋਂ ਆਮ ਆਦਮੀ ਪਾਰਟੀ ਦੇ ਇਲਜ਼ਾਮ ਸਹੇ ਨਹੀਂ ਗਏ, ਇਸੇ ਲਈ ਬੀਜੇਪੀ ਲੀਡਰਾਂ ਨੇ ਪਲਟਵਾਰ ਕਰਨ 'ਚ ਦੇਰ ਨਹੀਂ ਲਾਈ।
अरविंद केजरीवाल आज फिर से वैसा ही झूठ बोल रहे हैं जो सात बार पहले भी बोल चुके हैं कि हमारे एम एल ए को संपर्क किया जा रहा है, हमारी सरकार गिराने की कोशिश की जा रही है। पिछली सात बार में जब भी अरविंद केजरीवाल ने ऐसा इल्जाम लगाया, एक बार भी वो ये नहीं बता पाए कि किस नंबर से फोन आया, किसने संपर्क किया, कहां पे मीटिंग हुई, कोई घर पे आया, कोई ईमेल आया, कोई फोन आया, कुछ तो होगा। कुछ नहीं बता पाते, बस बयान देते हैं और भाग जाते हैं। ऐसा सफेद झूठ दिल्ली की जनता बार बार देख चुकी है अरविंद केजरीवाल का।
केजरीवाल ने चोरी की है, कमीशन खोरी की है, उनके साथ के लोग जेल में हैं और केजरीवाल ईडी के बुलाने के बावजूद भी भाग रहे हैं, पहुंच नहीं रहे ईडी के पास, क्योंकि उनको पता है कि उनके पास कोई जवाब नहीं है अब सवालों का। भ्रष्टाचार जो उन्होंने किया है वो पकड़ा जा चुका है, चोरी और कमीशन खोरी पकड़ी जा चुकी है। अरविंद केजरीवाल एक भ्रष्ट, कमीशन खोर, चोर मुख्यमंत्री के तौर पर दिल्ली में याद किए जाएंगे। ये उनके आखिरी दिन चल रहे हैं मुख्यमंत्री के तौर पर। इस प्रकार का झूठ अब जनता समझ चुकी है, वो उनका पाखंड जो है वो उजागर हो चुका है। मुझे लगता है कि अरविंद केजरीवाल को ईडी के सम्मन का सामना करना चाहिए, सवालों का जवाब देना चाहिए।
Social media blogger Bhana Sidhu ਨੂੰ Punjab ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਤੇ ਇਸ ਮਸਲੇ 'ਚ ਹੁਣ ਕਾਂਗਰਸ ਵਿਧਾਇਕ ਸੁਖਪਾਲ ਸਿੰਘ ਖਹਿਰਾ ਭਾਨਾ ਦੇ ਹੱਕ 'ਚ ਨਿੱਤਰ ਆਏ ਨੇ। ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇੱਕ ਵੱਡੀ ਪੋਸਟ ਪਾਈ ਗਈ ਸੋਸ਼ਲ ਮੀਡੀਆ ਦੇ ਜ਼ਰੀਏ, ਉਹਨਾਂ ਨੇ ਮਾਨ ਸਰਕਾਰ ਤੇ ਸਵਾਲ ਖੜੇ ਕੀਤੇ। ਸੁਖਪਾਲ ਸਿੰਘ ਖਹਿਰਾ ਲਿਖਦੇ ਨੇ, ਮੈਨੂੰ ਦੱਸਿਆ ਗਿਆ ਹੈ ਕਿ ਭਾਨਾ ਸਿੱਧੂ, ਜਿਸ ਨੂੰ ਭਗਵੰਤ ਮਾਨ ਵੱਲੋਂ ਬੁਰੀ ਤਰ੍ਹਾਂ ਨਾਲ ਨਿਸ਼ਾਨਾ ਬਣਾਇਆ ਗਿਆ, ਕਈ ਝੂਠੇ ਕੇਸਾਂ ਦੇ ਵਿੱਚ ਪੁਲਿਸ ਹਿਰਾਸਤ ਦੇ ਵਿੱਚ ਹੁੰਦਿਆਂ ਹੋਇਆਂ ਅੱਧੀ ਰਾਤ ਨੂੰ ਉਸ ਨੂੰ ਲਗਭਗ ਨੰਗਾ ਖੜਾ ਕੀਤਾ ਗਿਆ, ਜਿਸ ਦਾ ਉਦੇਸ਼ ਉਸ ਨੂੰ ਮੌਜੂਦਾ Punjab ਸਰਕਾਰ ਦੇ ਲਗਾਤਾਰ ਵਿਰੋਧ ਦਾ ਅਹਿਸਾਸ ਕਰਵਾਉਣਾ ਹੈ। ਜੇ ਸੱਚ ਹੈ ਤਾਂ ਪੁਲਿਸ ਤੰਤਰ ਦੀ ਦੁਰਵਰਤੋਂ ਕਰਕੇ ਬਦਲਾ ਲੈਣ ਦਾ ਇਹ ਸਭ ਤੋਂ ਨੀਵਾਂ ਰੂਪ ਹੈ। ਮੈਂ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਤਾਕੀਦ ਕਰਦਾ ਕਿ ਸ਼ਹੀਦ ਭਗਤ ਸਿੰਘ ਅਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਤਸਵੀਰਾਂ ਤੁਰੰਤ ਹਟਾ ਦਿਓ, ਕਿਉਂਕਿ ਜੋ ਤੁਸੀਂ ਲੋਕ ਕਰ ਰਹੇ ਹੋ ਉਹ ਉਹਨਾਂ ਦੀ ਵਿਚਾਰਧਾਰਾ ਦੇ ਸੌ ਫੀਸਦ ਉਲਟ ਹੈ। Punjab ਦੇ ਵਿੱਚ ਆਪਣੇ ਵਿਰੋਧੀਆਂ ਦੇ ਵਿਰੁੱਧ ਅਤਿਅੰਤ ਸਿਆਸੀ ਬਦਲਾਖੋਰੀ ਦੇ ਵਿੱਚ ਸ਼ਾਮਿਲ ਹੋ ਰਹੇ ਹੋ ਤੁਸੀਂ ਅਤੇ ਨਾਲ ਹੀ ਤੁਸੀਂ ਵਿਰੋਧੀ ਧਿਰ ਦੀ ਆਵਾਜ਼ ਨੂੰ ਦਬਾਉਣ ਲਈ Punjab ਦੇ ਵਿੱਚ ਪੁਲਿਸ ਦੀ ਹੋਰ ਵੀ ਸਖਤ ਤਰੀਕੇ ਨਾਲ ਦੁਰਵਰਤੋਂ ਕਰ ਰਹੇ ਹੋ। ਸੁਖਪਾਲ ਸਿੰਘ ਖਹਿਰਾ ਨੇ ਵੀ ਕਿਹਾ ਕਿ ਉਹ Punjab ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਬੇਨਤੀ ਕਰਦੇ ਨੇ ਕਿ ਇਸ ਮਾਮਲੇ ਦੇ ਵਿੱਚ ਸੋ ਮੋਟੋ ਲਿਆ ਜਾਏ। ਭਾਨਾ ਸਿੱਧੂ ਬਲੌਗਰ ਨੇ ਤੇ ਲੰਘੇ ਕੁਝ ਦਿਨਾਂ ਦੇ ਵਿੱਚ ਉਹ ਮੁਸ਼ਕਿਲਾਂ ਦੇ ਵਿੱਚ ਘਿਰ ਗਏ ਸਨ। ਉਹਨਾਂ ਨੂੰ ਇੱਕ ਕੇਸ 'ਚ ਜ਼ਮਾਨਤ ਮਿਲੀ, ਜਦੋਂ ਕਿ ਪਟਿਆਲਾ ਦੇ ਵਿੱਚ ਇੱਕ ਹੋਰ ਕੇਸ ਦਰਜ ਹੋ ਗਿਆ। ਪਟਿਆਲਾ ਪੁਲਿਸ ਨੇ ਭਾਨਾ ਸਿੱਧੂ ਨੂੰ ਇੱਕ ਵਾਰ ਮੁੜ ਤੋਂ ਗ੍ਰਿਫਤਾਰ ਕੀਤਾ ਤੇ ਉਹਨਾਂ ਦਾ ਉਨੱਤੀ ਤਾਰੀਖ ਤੱਕ ਦਾ ਰਿਮਾਂਡ ਲੈ ਲਿਆ। ਭਾਨਾ ਸਿੱਧੂ ਨੂੰ ਪਟਿਆਲਾ ਸਦਰ ਥਾਣੇ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਅਤੇ ਹੁਣ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਦੇ ਨਾਲ ਕੁਝ ਅਜਿਹਾ ਹੀ ਵਾਕਿਆ ਪੇਸ਼ ਆਇਆ ਸੀ, ਉਹ ਭਾਨਾ ਸਿੱਧੂ ਦੇ ਪੱਖ 'ਚ ਨਿਤਰੇ ਨੇ।
ਕੀ ਹੁਣ ਜੋ ਭਾਨੇ ਨਾਲ ਹੋ ਰਿਹਾ ਉਹਨੂੰ ਚੁੱਪ ਕਰਕੇ ਦੇਖੀਏ ਜਾਂ ਉਹਦੇ ਵਿਰੁੱਧ ਉਹਦਾ ਵਿਰੋਧ ਕਰੀਏ? ਸੋ ਅੱਜ Punjab ਦੀਆਂ ਛੇ ਜਥੇਬੰਦੀਆਂ, ਜਿਨ੍ਹਾਂ 'ਚ ਭਾਰਤੀ ਕਿਸਾਨ ਕ੍ਰਾਂਤੀਕਾਰੀ, ਬੀਕੇਯੂ ਬ੍ਰਹਮਕੇ, ਕਿਸਾ ਆਜ਼ਾਦ ਕਿਸਾਨ ਕਮੇਟੀ ਦੁਆਬਾ, ਕਿਸਾਨ ਮਜ਼ਦੂਰ ਮੋਰਚਾ, ਬੀਕੇਯੂ ਭਟੇੜੀ, ਦਸ਼ਮੇਸ਼ ਕਿਸਾਨ ਯੂਨੀਅਨ, ਇਹਨਾਂ ਛੇਆਂ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਕੱਲ ਨੂੰ ਬਾਰਾਂ ਤੋਂ ਦੋ ਵਜੇ ਤੱਕ ਅ, ਭਾਨੇ ਸਿੱਧੂ ਦੀ ਅ, ਗ੍ਰਿਫਤਾਰੀ ਦੇ ਵਿਰੋਧ ਵਿੱਚ ਟੂਲ ਪਲਾਜ਼ੇ ਜਿਹੜੇ ਆ ਉਹ ਜਾਮ ਕੀਤੇ ਜਾਣਗੇ, ਅ, ਜਾਮ ਨਾ ਕਹੋ, ਫ੍ਰੀ ਕੀਤੇ ਜਾਣਗੇ, ਟੂਲ ਪਲਾਜ਼ੇ ਫ੍ਰੀ ਕੀਤੇ ਜਾਣਗੇ ਬਾਰਾਂ ਤੋਂ ਦੋ ਕੱਲ੍ਹ ਨੂੰ। ਸੋ ਸਾਰਿਆਂ ਲੋਕਾਂ ਨੂੰ, ਆਮ ਭਰਾਵਾਂ ਨੂੰ ਬੇਨਤੀ ਆ ਵੀ ਜਦੋਂ ਵੀ ਕਿਸੇ ਨਾਲ ਧੱਕਾ ਹੁੰਦਾ, ਜੇ ਅਸੀਂ ਨਹੀਂ ਬੋਲੇ ਤੇ ਇਹ ਜਿਹੜਾ ਧੱਕਾ ਵਾ, ਇਹਦਾ ਜਿਹੜਾ ਚੱਕਰ ਚੱਲ ਰਿਹਾ ਵਾ, ਜਵਾਨ ਬੰਦੀ ਕਰਾਉਣ ਦਾ ਚੱਕਰ ਚੱਲ ਰਿਹਾ, ਇਹ ਕਿਸੇ ਤੇ ਵੀ ਪੈ ਸਕਦਾ ਵਾ।
ਤਸਵੀਰਾਂ 'ਚ ਨਜ਼ਰ ਆ ਰਹੇ ਪੰਜ ਨੌਜਵਾਨ ਹੁਣ ਤਸਵੀਰਾਂ ਤੱਕ ਹੀ ਮਹਿਦੂਦ ਰਹਿ ਗਏ ਨੇ, ਕਿਉਂਕਿ ਦਸੂਹਾ 'ਚ ਜਲੰਧਰ ਜੰਮੂ ਹਾਈਵੇ ਤੇ ਭਿਆਨਕ ਹਾਦਸੇ ਦੇ ਵਿੱਚ ਇਹਨਾਂ ਦੀ ਜਾਨ ਚਲੀ ਗਈ ਹੈ। ਚਾਰ ਨੌਜਵਾਨਾਂ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ, ਜਦੋਂ ਕਿ ਪੰਜਵੇਂ ਨੌਜਵਾਨ ਨੇ ਮੁਕੇਰੀਆਂ ਦੇ ਹਸਪਤਾਲ 'ਚ ਦਮ ਤੋੜ ਦਿੱਤਾ। ਦਰਅਸਲ ਹੁਸ਼ਿਆਰਪੁਰ ਦੇ ਕਸਬਾ ਦਸੂਹਾ ਦੇ ਉੱਚੀ ਬਸੀ ਵਿਖੇ ਭਿਆਨਕ ਸੜਕ ਹਾਦਸੇ ਦੇ ਵਿੱਚ ਕਾਰ ਨੂੰ ਅੱਗ ਲੱਗ ਗਈ। ਪੰਜ ਵਿਅਕਤੀਆਂ ਦੀ ਮੌਤ ਹੋ ਗਈ, ਜਦੋਂ ਕਿ ਇੱਕ ਜ਼ਖਮੀ ਹੈ।
ਬਹੁਤ ਵਧੀਆ ਜੀ, ਧੁੱਪ ਨਿਕਲੀ ਆ। ਬਹੁਤ ਲੋਕਾਂ ਨੂੰ ਨਾ ਕੰਮਾਂ ਕਾਰਾਂ 'ਚ ਵੀ ਆਉਣ 'ਚ ਦਿੱਕਤ ਹੁੰਦੀ ਸੀ।
ਧੁੱਪ ਨਿਕਲੀ ਹੈ, ਬਹੁਤ ਟਾਈਮ ਬਾਅਦ ਨਿਕਲੀ ਹੈ। ਪਹਿਲਾਂ ਠੰਡ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ। ਸਵੇਰੇ ਕੰਮ ਤੇ ਆਉਣਾ, ਦੂਰੋਂ ਆਉਂਦੇ ਸੀਗੇ, ਬੜੀ ਤੰਗੀ ਹੁੰਦੀ ਸੀ। ਸਵੇਰੇ ਬਾਈਕ ਦੇ ਉੱਪਰ ਆਉਣਾ ਮਿਡਲ ਕਲਾਸ ਬੰਦੇ ਵਾਸਤੇ ਤਾਂ ਬੜਾ ਔਖਾ ਹੁੰਦਾ।
ਕੰਮ ਹੁੰਦਾ ਨਹੀਂ ਸੀ। ਸਵੇਰੇ ਘਰੋਂ ਆਉਣਾ ਤਾਂ ਦਿੱਕਤ ਆਣੀ, ਸ਼ਾਮ ਨੂੰ ਜਾਣਾ ਤਾਂ ਦਿੱਕਤ ਆਣੀ, ਡਿਊਟੀ 'ਤੇ ਆਉਂਦੇ ਦਿੱਕਤ ਆਉਂਦੀ ਸੀ। ਅਤੇ ਅੱਜ ਧੁੱਪ ਨਿਕਲੀ ਹੈ ਅਤੇ ਅੱਜ ਕੁਛ ਰਾਹਤ ਮਿਲੀ ਹੈ ਸਾਨੂੰ।
आज बहुत ही अच्छा लग रहा है, बहुत अच्छा मौसम है, धूप निकली हुई है और रोज़ सुबह जो धुंध पड़ती थी उससे बाहर आने जाने में बहुत दिक्कत होती थी।
ਸੂਰਜ ਦੇ ਦਰਸ਼ਨ ਹੋਏ ਤਾਂ ਸਭ ਬਾਗੋ ਬਾਗ ਹੋ ਗਏ। ਲੰਬੇ ਵਕਤ ਬਾਅਦ ਧੁੱਪ ਜੋ ਨਿਕਲੀ ਹੈ। Punjab, ਚੰਡੀਗੜ੍ਹ ਅਤੇ ਹਰਿਆਣਾ ਦੇ ਲੋਕਾਂ ਨੇ ਅੱਜ ਰਾਹਤ ਦੀ ਸਾਹ ਲਈ ਹੈ, ਕਿਉਂਕਿ ਧੁੱਪ ਸੇਕਣ ਦਾ ਚੰਗਾ ਮੌਕਾ ਮਿਲ ਗਿਆ। ਸਵੇਰੇ ਤਾਂ ਧੁੰਦ ਸੀ, ਪਰ ਬਾਅਦ ਦੇ ਵਿੱਚ ਚੰਗੀ ਧੁੱਪ ਖਿੜ ਗਈ।
ਵਧੀਆ ਲੱਗ ਰਿਹਾ, ਧੁੱਪ ਨਿਕਲੀ ਹੈ, ਬਹੁਤ ਟਾਈਮ ਬਾਅਦ ਨਿਕਲੀ ਹੈ। ਪਹਿਲਾਂ ਠੰਡ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ। ਸਵੇਰੇ ਕੰਮ ਤੇ ਆਉਣਾ, ਦੂਰੋਂ ਆਉਂਦੇ ਸੀਗੇ, ਬੜੀ ਤੰਗੀ ਹੁੰਦੀ ਸੀ। ਸਵੇਰੇ ਬਾਈਕ ਦੇ ਉੱਪਰ ਆਉਣਾ ਮਿਡਲ ਕਲਾਸ ਬੰਦੇ ਵਾਸਤੇ ਤਾਂ ਬੜਾ ਔਖਾ ਹੁੰਦਾ। ਧੁੰਦ ਦੇ ਵਿੱਚ ਇੱਕ ਤਾਂ ਦਿਖਣਾ ਨਹੀਂ ਹੈ। ਜੇ ਕਿਤੇ ਜਾਣਾ, ਕਿਤੇ ਪ੍ਰੋਗਰਾਮ ਬਣਾਇਆ ਘਰਦਿਆਂ ਦੇ ਨਾਲ ਤੇ ਪਲਾਨ ਕੈਂਸਲ ਹੋ ਜਾਂਦਾ ਸੀ, ਕਿਉਂਕਿ ਫੌਗ ਬਹੁਤ ਜ਼ਿਆਦਾ ਹੁੰਦੀ ਸੀਗੀ। ਕਿਤੇ ਜਾਣਾ ਆਉਣਾ ਬਹੁਤ ਮੁਸ਼ਕਿਲ ਹੈ, ਬੱਚਿਆਂ ਵਾਸਤੇ ਵੀ ਮੁਸ਼ਕਿਲ ਹੈ। ਬੱਚਿਆਂ ਦੇ ਸਕੂਲ ਬੰਦ ਸੀਗੇ। ਚਲੋ ਪਰਮਾਤਮਾ ਦੀ ਮਿਹਰ ਹੈ ਕਿ ਚਲੋ ਧੁੱਪ ਨਿਕਲ ਗਈ ਆ, ਹੁਣ ਉਹਨਾਂ ਦੇ ਬੱਚਿਆਂ ਦੇ ਵੀ ਸਕੂਲ ਖੁੱਲ੍ਹ ਗਏ, ਕਿ ਪੜ੍ਹਾਈ ਦੇ ਵਿੱਚ ਵੀ ਦਿੱਕਤ ਆਉਂਦੀ ਆ।
ਬਹੁਤ ਵਧੀਆ ਜੀ, ਧੁੱਪ ਨਿਕਲੀ ਆ। ਬਹੁਤ ਲੋਕਾਂ ਨੂੰ ਨਾ ਕੰਮਾਂ ਕਾਰਾਂ 'ਚ ਵੀ ਆਉਣ 'ਚ ਦਿੱਕਤ ਹੁੰਦੀ ਸੀ। ਮੈਂ ਵੀ ਰਾਜਪੁਰੇ ਆਉਂਦਾ ਜੀ ਚੰਡੀਗੜ੍ਹ, ਮੈਨੂੰ ਅਪ ਡਾਊਨ ਅੱਸੀ ਕਿਲੋਮੀਟਰ ਪੈਂਦਾ ਆ। ਧੁੰਦਾਂ 'ਚ ਵੀ ਬਹੁਤ ਸਾਨੂੰ ਪਰੇਸ਼ਾਨੀ ਹੁੰਦੀ ਸੀ ਅਤੇ ਹੁਣ ਮਤਲਬ ਵਧੀਆ ਚਲੋ ਮੌਸਮ ਖੁੱਲ੍ਹਿਆ ਆ, ਸਾਰਿਆਂ ਲਈ ਇਹ ਵਧੀਆ ਗੱਲ ਆ, ਬਜ਼ੁਰਗਾਂ ਲਈ ਵੀ ਵਧੀਆ ਗੱਲ ਆ। ਅਤੇ ਬਾਕੀ ਹੁਣ ਮੌਸਮ 'ਤੇ ਅੱਗੇ ਡਿਪੈਂਡ ਆ ਵੀ ਅੱਜ ਤਾਂ ਚਲੋ ਧੁੱਪ ਨਿਕਲੀ ਆ, ਅੱਗੇ ਨੂੰ ਹੁਣ ਕੀ ਮੌਸਮ ਅੱਗੇ ਨੂੰ ਕੀ ਰੰਗ ਦਿਖਾਉਂਦਾ ਆ, ਉਹ ਹੁਣ ਦੇਖਦੇ ਹਾਂ।
ਪਰੇਸ਼ਾਨ ਹੋ ਗਏ ਸੀ ਅਤੇ ਅੱਜ ਧੁੱਪ ਨਿਕਲੀ ਹੈਗੀ ਹੈ ਤੇ ਅੱਜ ਕੋਈ ਸ਼ਾਂਤੀ ਮਿਲ ਰਹੀ ਹੈ ਜੀ ਠੰਡ ਨਾਲੋਂ। ਦਿੱਕਤ ਆਉਂਦੀ ਜੀ, ਠੰਡ ਲੱਗਦੀ ਸੀ, ਕੰਮ ਹੁੰਦਾ ਨਹੀਂ ਸੀ। ਸਵੇਰੇ ਘਰੋਂ ਆਉਣਾ ਤਾਂ ਦਿੱਕਤ ਆਣੀ, ਸ਼ਾਮ ਨੂੰ ਜਾਣਾ ਤਾਂ ਦਿੱਕਤ ਆਣੀ, ਡਿਊਟੀ ਤੇ ਆਉਂਦੇ ਦਿੱਕਤ ਆਉਂਦੀ ਸੀ। ਤੇ ਅੱਜ ਧੁੱਪ ਨਿਕਲੀ ਹੈ ਤੇ ਅੱਜ ਕੁਛ ਰਾਹਤ ਮਿਲੀ ਹੈ ਸਾਨੂੰ।
ही अच्छा लग रहा है, बहुत अच्छा मौसम है, धूप निकली हुई है और रोज़ सुबह जो धुंध पड़ती थी उससे बाहर आने जाने में बहुत दिक्कत होती थी। और <clears throat> ये मेन जो सुबह जैसे ठंडा पानी है, आज तो बहुत अच्छा मौसम है।
अम्बाला से आता हूँ, मेरे को सात साल हो गए हैं यहाँ पे आते हुए चंडीगढ़ में। तो अगर ऐसा ही मौसम रहे तो चलो हमारे जो बुजुर्ग हैं तो घर से बाहर भी निकल सकते हैं अच्छे से, क्योंकि आज इतना अच्छा मौसम खुला है तो मैं चाहता हूँ कि ऐसा ही मौसम रहे।
ਧੁੰਦ ਵਗੈਰਾ ਬਹੁਤ ਪੈ ਰਹੀ ਸੀ ਇੱਥੇ ਅਤੇ ਜਿੱਦਾਂ ਕਹਿ ਲਓ ਕਿ ਬਜ਼ੁਰਗਾਂ ਵਾਸਤੇ ਵਧੀਆ ਆ, ਮਤਲਬ ਮੌਸਮ ਖੁੱਲ੍ਹਿਆ ਹੈਗਾ ਆ ਅਤੇ ਮਤਲਬ ਸਾਰਿਆਂ ਲਈ ਵੀ ਵਧੀਆ, ਮੈਂ ਤਾਂ ਇਹੀ ਕਹੂੰਗਾ, ਨਾਲੇ ਸਕੂਲ ਵੀ ਖੁੱਲ੍ਹੇ ਹੈਗੇ ਆ।
ਵੈਸੇ ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੈ ਕਿ ਅਗਲੇ ਦੋ ਦਿਨਾਂ ਤੱਕ ਉੱਤਰੀ ਭਾਰਤ ਦੇ ਵਿੱਚ ਸਖਤ ਠੰਡ ਜਾਰੀ ਰਹੇਗੀ। ਇਸ ਤੋਂ ਬਾਅਦ ਕੁਝ ਰਾਹਤ ਮਿਲਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਦੇ ਵੱਲੋਂ ਜੋ ਰੋਜ਼ਾਨਾ ਬੁਲੇਟਿਨ ਜਾਰੀ ਕੀਤਾ ਜਾਂਦਾ ਹੈ, ਉਸ ਦੇ ਵਿੱਚ Punjab, ਹਰਿਆਣਾ ਤੇ ਚੰਡੀਗੜ੍ਹ ਦੇ ਇਲਾਕਿਆਂ ਦੇ ਵਿੱਚ ਘੱਟੋ-ਘੱਟ ਤਾਪਮਾਨ ਤਿੰਨ ਤੋਂ ਛੇ ਡਿਗਰੀ ਸੈਲਸੀਅਸ ਦੇ ਦਰਮਿਆਨ ਰਹਿਣ ਦੀ ਪੇਸ਼ਨਗੋਈ ਹੈ। ਭਵਿੱਖਬਾਣੀ ਕੀਤੀ ਹੈ ਕਿ ਸ਼ਨੀਚਰਵਾਰ ਤੇ ਐਤਵਾਰ ਨੂੰ Punjab ਅਤੇ ਹਰਿਆਣਾ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਸ਼ੀਤ ਲਹਿਰ ਦਾ ਕਹਿਰ ਜਾਰੀ ਰਹੇਗਾ। ਹਾਲਾਂਕਿ ਦੁਪਹਿਰ ਵੇਲੇ ਧੁੱਪ ਖਿੜਨ ਦੇ ਨਾਲ ਰਾਹਤ ਮਿਲੇਗੀ।